ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗਏ ਸੀ ਬਾਬਾ ਬੁੱਢਾ ਸਾਹਿਬ ਤੇ ਆਹ ਵੇਖੋ ਰਾਵੀ ਨੇ ਚੁੰਨੀ ਦਾ ਟੱਕਿਆ ਮੂੰਹ, ਰਾਵੀ ਮੂੰਹ ਵਿਖਾ। ਤੇ ਆਉਂਦਿਆਂ ਆਹ ਵੇਖੋ ਇਹਨੇ ਚਾਰ ਪਲੇਟਾਂ ਉੱਥੇ ਛਕ ਲਈਆਂ ਕੜੀ ਚੌਲ ਦੀਆਂ।
ਹਾਂ,
ਚਾਰ ਪਲੇਟਾਂ ਇਹਨੇ ਉੱਥੇ ਛਕ ਲਈਆਂ ਜੇ ਕੜੀ ਚੌਲ ਦੀਆਂ। ਤੇ
ਮੈਂ ਆਪਣੇ ਕੱਲੀ ਵਾਸਤੇ ਨਹੀਂ ਲਈਆਂ, ਆ ਦੋ ਮੇਰੇ ਬੱਚਿਆਂ ਦੀਆਂ, ਆ ਦੋ ਘਰਦਿਆਂ ਦੀਆਂ, ਬਾਕੀਆਂ ਦੀਆਂ।
ਅੱਛਾ,
ਮੈਂ ਸਭ ਖਾਦਾ ਹੀ ਨਹੀਂ ਕਿਉਂਕਿ ਮੈਨੂੰ ਭੁੱਖ ਨਹੀਂ ਹੈਗੀ ਸੀ।
ਚਲੋ ਆ ਕੜੀ ਚੌਲ ਵੇਖੋ ਤੁਸੀਂ ਲੰਗਰ ਦੇ ਬਹੁਤ ਹੀ ਵਧੀਆ। ਤੇ ਇੱਕ ਬੋਤਲ ਇਹਨੇ ਆ ਛਬੀਲ ਦੀ ਭਰਾਈ ਆ ਤੇ ਇੱਕ ਉਹ ਪਰਾਂ ਪਈ, ਦੋ ਬੋਤਲਾਂ ਛਬੀਲ ਦੀਆਂ ਭਰਾ ਲਈਆਂ ਜੇ। ਮੈਨੂੰ ਕਹਿੰਦੀ ਲਿਫਾਫਾ ਵੇਖੋ, ਲਿਫਾਫੇ 'ਚ ਕੜੀ ਚੌਲ ਪਵਾ ਲਈਏ।
ਹਾਂ, ਝੂਠ ਆਪਣੇ ਕੋਲੋਂ ਹੀ।
ਰਾਵੀ ਨੂੰ ਲੰਗਰ ਦਾ ਬੜਾ ਸ਼ੌਂਕ ਆ, ਕਦੇ ਲੰਗਰ ਲੱਗਾ ਹੁਣ ਫਿਰ ਕਹਿੰਦੀ ਕਹਿੰਦੀ ਉਹ ਲੱਗੇ ਪੁੜੀ ਛੱਡ ਖਿਲਾਰ ਲਓ। ਆ ਬੂਟੇ ਮਰਾਜ ਮਿਲਣ ਦੇ ਵੇਖੋ, ਬੂਟੇ ਇਹਨੇ ਬੂਟੇ ਵੀ ਨਹੀਂ ਛੱਡੇ। ਆ ਜੇ ਆ ਕੀ ਬੂਟੇ ਸੜੇ ਸੀ, ਕਹਿੰਦੀ ਇਹ ਵੀ ਲੈ ਚੱਲੋ, ਫਰੀ ਦੀ ਚੀਜ਼ ਕੋਈ ਨਹੀਂ ਛੱਡਣੀ ਆਪਾਂ। ਹੈ ਰਾਵੀ?
ਮੈਂ ਨਹੀਂ ਲੰਗਰ ਕੋ ਗੱਲ ਨਹੀਂ ਜੀ, ਗੁਰੂ ਦਾ ਲੰਗਰ ਛਕਣਾ ਚਾਹੀਦਾ ਜੀ ਵੈਸੇ ਵੀ।
ਉਹ ਤੇ ਹੈ, ਛਕਣਾ ਤੇ ਚਾਹੀਦਾ।
ਪ੍ਰਸ਼ਾਦ ਮਤਲਬ ਸਾਰਿਆਂ ਲਈ ਲਿਆ, ਮੈਂ ਕੱਲੀ ਵਾਸਤੇ ਨਹੀਂ ਲਿਆ, ਆਪਣੇ ਲਈ।
ਆ ਤੂੰ ਕਿੰਨੀਆਂ ਪਲੇਟਾਂ ਖਾਧੀਆਂ ਉੱਥੇ ਕੜੀ ਚੌਲ ਦੀਆਂ?
ਮੈਂ ਅੱਧੀ ਅੱਧੀ ਖਾਧੀ।
ਅੱਧੀ ਪਲੇਟ ਹੁੰਦੀ ਖਾਧੀ।
ਤੁਹਾਨੂੰ ਤੂੰ ਤੁਹਾਨੂੰ ਨਹੀਂ ਦਿੱਤੀ ਮੈਂ ਫੇਰ ਅੱਧੀ।
ਆ ਜਾ ਮੁੱਕਰ ਗਈ ਆ, ਮੇਰੇ ਸਾਹਮਣੇ ਤੀਜੀ ਪਲੇਟ ਫੜੀ ਸੀ।
ਵਾਹਿਗੁਰੂ, ਚਲ ਆਪੇ ਫਿਰ ਮੈਂ ਨਹੀਂ ਢਿੱਡ ਚ ਗੜੂਮ ਗੜੂਮ ਹੋਵੇ ਜਿਹੜਾ ਝੂਠ ਬੋਲੇ।
ਚੱਲ ਕੋਈ ਨਹੀਂ, ਤੂੰ ਹੁਣ ਮੈਨੂੰ ਦੇ ਲਾ ਵੀ ਫਿਰ ਬਸ ਹਿੱਸਾ ਨਾ।
ਆ, ਮਤਲਬ ਆਪ ਖਾਧੀ ਖਾਣਾ ਫੇਰ ਝੂਠ ਕੇ ਮਾਰਦੇ।
ਇਸ ਟਾਈਮ ਆਪਾਂ ਆ ਗਏ ਆ ਜੀ ਇੱਥੇ ਸੁਲਤਾਨਵਿੰਡ ਨਹਿਰ ਦੇ। ਤੇ ਛਬੀਲਾਂ ਵੇਖੋ ਬਹੁਤ ਸਾਰੀਆਂ ਲੱਗੀਆਂ।
ਗਾੜੀ ਬਹੁਤ ਸਾਰੀ ਹੋਣਾ।
ਗਰਮੀ ਵੀ ਬਹੁਤ ਅੰਮ੍ਰਿਤਸਰ 'ਚ ਪੈ ਜਾਂਦੀ ਆ ਤੇ ਛਬੀਲਾਂ ਵੀ ਬਹੁਤ ਲੱਗਣ ਦੀਆਂ। ਇਹ ਸਾਰਾ ਕੁਝ ਤੁਹਾਨੂੰ ਇੱਥੇ ਜ਼ਿਆਦਾਤਰ ਅੰਮ੍ਰਿਤਸਰ 'ਚ ਹੀ ਵੇਖਣ ਨੂੰ ਮਿਲੂਗਾ ਤਕਰੀਬਨ, ਹੋਰ ਕਿਤੇ ਬਹੁਤ ਘੱਟ ਆ।
ਇਹ ਅਨੰਦਪੁਰ ਸਾਹਿਬ ਵਾਲੀ ਸਾਈਡ ਵੀ ਬੜਾ ਹੁੰਦਾ।
ਆ ਅੰਮ੍ਰਿਤਸਰ 'ਚ ਗਰਮੀ ਵੀ ਜ਼ਿਆਦਾ ਪੈਂਦੀ ਹੈ, ਠੰਡ ਵੀ ਜ਼ਿਆਦਾ ਪੈਂਦੀ ਆ। ਤੇ ਅਨੰਦਪੁਰ
ਇੱਥੇ ਵੀ ਸੇਵਾ ਚੱਲਣ ਦੀ ਕੋਈ ਹਨਾ।
ਆਹੋ, ਇਹ ਤੇ ਚਲੋ ਨਹਿਰ ਦੇ ਨਾਲ ਨਾਲ ਕੰਮ ਚੱਲਦੇ ਆ ਨਾ।
ਤੁਸੀਂ ਕਿੰਨੀਆਂ ਖਾਧੀਆਂ ਪਲੇਟਾਂ ਇਹ ਦੱਸੋ ਹੁਣ ਆਪ।
ਮੈਂ ਦੋ ਕੜੀ ਚੌਲ ਦੀਆਂ ਦੋ ਪਲੇਟਾਂ ਖਾਧੀਆਂ ਉੱਥੇ।
ਜਿਹੜੀ ਅੱਧੀ ਮੇਰੀ ਖਾਧੀ।
ਚਲੋ ਢਾਈ ਲਾ ਲਓ, ਢਾਈ ਖਾ ਲਈਆਂ ਮੈਂ।
ਹਾਂ, ਤੇ ਮੈਂ ਕਿੰਨੀਆਂ ਖਾਧੀਆਂ, ਸੱਚੋ ਸੱਚ ਦੱਸੋ।
ਤੇ ਤੂੰ ਵੀ ਢਾਈ ਖਾਧੀਆਂ ਰਾਵੀ, ਕੰਮ ਬਰਾਬਰ ਦਾ ਸੀ।
ਵਾਹਿਗੁਰੂ, ਝੂਠ।
ਤੂੰ ਮੈਨੂੰ
ਸੱਚ ਦੱਸੋ, ਸੱਚ।
ਚਲੋ ਕੋਈ ਨਹੀਂ, ਤਿੰਨ ਮੇਰੀਆਂ ਲਾ ਲਓ, ਦੋ ਤੇਰੀਆਂ ਲਾ ਲਓ, ਫਰਕ ਤਾਂ ਇੰਨਾ ਕੀ ਹੈ ਨਾ।
ਲੈ, ਐਵੇਂ ਫੇਰ ਝੂਠ ਹੈ, ਸੱਚ ਦੱਸੋ।
ਸੱਚ ਹੋਰ ਕੀ ਦੱਸਣਾ। ਚਲੋ ਠੀਕ ਹੈ ਜੀ, ਗਾਂਹ ਕਿਤੇ ਵੇਖਦੇ ਆ ਜੇ ਛਬੀਲ ਲੱਗੀ ਹੋਈ ਤੇ ਉੱਥੇ ਤੁਹਾਨੂੰ ਵਿਖਾਵਾਂਗੇ। ਰਾਵੀ ਲੰਗਰ ਇਕੱਠੀ ਲੰਗਰ ਇਕੱਠਾ ਨਹੀਂ ਕਰ ਰਹੇ। ਤੇ ਪਹਿਲਾਂ ਮੈਨੂੰ ਖਿਆਲ ਨਹੀਂ ਰਿਹਾ ਵੀ ਮੈਂ ਵੀਡੀਓ ਬਣਾਵਾਂ ਇਹਦੀ। ਤੇ ਆਹ ਵੇਖੋ ਕੜੀ ਚੌਲ ਬਹੁਤ ਹੀ ਸਵਾਦ ਆ। ਤੇ ਮੋਬਾਈਲ ਦੀ ਬੈਟਰੀ ਵੀ ਰਹਿ ਗਈ ਤਿੰਨ ਪਰਸੈਂਟ। ਤੇ ਬਾਕੀ ਗੱਲ ਆਪਾਂ ਫਿਰ ਕਰਦੇ ਆ ਤੁਹਾਡੇ ਨਾਲ। ਚੰਗਾ ਜੀ, ਧੰਨਵਾਦ ਵੀਡੀਓ ਵੇਖਣ ਦੇ ਲਈ।